ਭੋਲੇ।
Yeah.
ਵੇ ਮੁੰਡਿਆ।
Yeah.
ਇਹਦੇ ਨਾਲ ਨਾ ਪੰਗੇ ਲੈ, ਇਹ ਬਾਈ ਦਾ ਹੈ। ਖੇਤ ਲਾਉਂਦਾ ਹੁੰਦਾ ਉਹ ਡੈਕ ਤੇ।
The Pula Pak, Sunuga Tupac, Hare Ram, Hare Krishna. Yeah. Hare Ram.
ਤੇ ਭਾਈ ਇਹਨੂੰ ਖਰਾਬ ਨਾ ਕਰਦੀਂ, ਨਾਲੇ ਗਾਲਾਂ ਖਾਵੇਂਗਾ, ਨਾਲੇ ਦਬਾਵੇਂਗਾ। ਜਾਣ ਦੇ। ਸੁਣਦੀ ਨਹੀਂ ਕਿਸੇ ਦੀ ਗੱਲ।
Hey, sister. I love you, sister. <laughs> You are
ਪਾਥੀ ਮਾਰੂੰਗਾ ਸਿਰ ਚ, ਰੁੜ੍ਹ ਜਾਣੇ ਦੇ। ਕੀ ਚੱਜ ਕਰਦਾ ਹੈ? ਬਣਿਆ ਸਿਸਟਰ ਦਾ, ਨਾਲੇ ਕਦੇ ਦਿਲ ਜੇ ਬਣਾਉਂਦਾ ਹੈਗਾ। ਉਂਗਲਾਂ ਹੀ ਕਿਸੇ ਹੋਰ ਕਨੀ ਕਰੀਂ ਨਾਲੇ।
ਹੁਣ ਇਹਦੇ ਨਾਲ ਕਾਹਤੋਂ ਪੰਗੇ ਲਈ ਜਾਂਦਾ? ਭੋਲੇ, come here, come. ਉਹਨੂੰ ਕਿਉਂ ਟੱਚ ਕਰ ਰਿਹਾ?
Yeah, this is Tupac ਸੁਨੇਗਾ।
ਨਹੀਂ, ਨੋ। ਨੋ। ਮੇਰੀ ਗੱਲ ਸੁਣ, ਮੈਂ ਡਿਊਟੀ ਜਾ ਰਹੀ ਹਾਂ, 2 ਵਜੇ ਆ ਜਾਊਂਗੀ ਘਰੇ, ਠੀਕ ਹੈ? ਰੈਸਟ ਕਰ ਲਈਂ ਚੰਗਾ ਮੇਰੇ ਰੂਮ 'ਚ, ਓਕੇ? ਹਾਂ, ਠੀਕ ਹੈ, ਟੱਚ ਫੀਟ, ਠੀਕ ਹੈ? ਹਾਂ।
ਉਹ ਮੇਰਾ ਭਾਈ ਉਰੇ ਭੁੱਕੀ ਵਾਲਾ ਡੱਬਾ ਪਿਆ ਸੀ, ਕਿੱਧਰ ਗਿਆ?
ਸਤਿ ਸ਼੍ਰੀ
ਅਕਾਲ। ਜਿਉਂਦੀ ਰਹਿ ਭਾਈ, ਵੱਡੀ ਉਮਰ। ਓਏ, ਇੱਥੇ ਕੀ ਭਾਲਦਾ ਮੇਰਾ?
ਕਾਪੀ,
ਓਏ ਕੰਜਰ ਦਾ।
ਸਿਸਟਰ।
ਕੀ ਕਹਿੰਦਾ ਭਾਈ ਇਹ?
ਉਹ ਕਹਿੰਦਾ ਵੀ ਭੈਣ ਨੇ ਪੈਰੀਂ ਹੱਥ ਲਾਏ ਸੀ ਨਾ, ਰਿਸਪੈਕਟ ਕਰਦਾ, ਤੁਹਾਡੀ ਇੱਜ਼ਤ ਕਰਦਾ, ਪੈਰੀਂ ਹੱਥ ਲਾਉਂਦਾ ਸੀਗਾ।
ਫਿਰ ਭੈਣ ਨੇ ਤੇਰੀ ਨੇ ਪੈਰਾਂ 'ਚ ਹੱਥ ਲਾਏ ਸੀ, ਤੂੰ ਕੰਜਰ ਦਾ ਤਹਾ ਤਹਾ ਨਾਲ ਚੱਕੀ ਜਾਂਦਾ।
ਉਹਨੂੰ ਬਈ ਪਤਾ ਨਹੀਂ ਹੈਗਾ ਹਜੇ ਇੰਨਾ, ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖ ਲੂਗਾ। ਤੁਸੀਂ ਸਿਖਾਉਣ ਵਾਲੇ ਹੋ, ਵੱਡੇ ਹੋ ਤੁਸੀਂ ਘਰ 'ਚ, ਹੈ ਨਾ? ਆਪਾਂ ਇਹਨੂੰ ਕਲਚਰ ਸਿਖਾਉਣਾ ਆਪਣੇ ਪੰਜਾਬ ਦਾ।
ਖੈਰ ਬਈ। ਇਹ ਚੋਦ ਨੇ ਇੱਕ ਲਾਲ ਜਰਾਬ ਪਾ ਰੱਖੀ ਐ, ਇੱਕ ਪੀਲੀ ਪਾ ਰੱਖੀ ਐ।
ਬਈ ਉਧਰ ਐਂ ਫੈਸ਼ਨ ਆ ਨਾ, ਤਾਂ ਕਰਕੇ।
ਓਏ ਆ ਕੀ ਪਾਇਆ ਓਏ?
Hare Ram, Hare Krishna, Hare Ram. <laughs> Yes,
ਕਿੱਥੋਂ ਜੰਤਰ ਫੜ ਲਿਆਂਦਾ ਭਾਈ ਤੂੰ ਜੱਸਾ?
ਉਹ ਪਿੰਡ 'ਚ ਕੰਪੈਨ ਪੁੱਛਣ ਗਿਆ ਈ।
ਇਹ ਹੁਣ ਤੈਨੂੰ ਕੌਣ ਛੱਡ ਕੇ ਆਊਗਾ?
ਮੈਂ ਸਕੂਟਰੀ ਤੇ ਜਾਨੀ ਆ ਬਈ।
ਓਏ ਪੁੱਤ, ਦੇਖ ਕੇ ਜਾਈਂ ਓਏ। ਆ ਕੰਜਰ ਦੇ ਆਹ ਨਸ਼ੇ ਨਸ਼ੇੜੀ ਜਿਹੇ ਤਾਂ ਅੱਡਿਆਂ ਤੇ ਬੈਠਣ ਲੱਗ ਗਏ ਭਾਈ। ਹੈਂ?
ਠੀਕ।
ਕੱਲੀ ਕਲਾਣੀ ਧੀ ਧਾਣੀ ਦੇਖ ਕੇ ਤਾਂ ਮਗਰ ਪੈ ਜਾਂਦੇ ਨੇ।
ਨਾ, ਨਾ, ਕੋਈ ਗੱਲ ਨਹੀਂ ਬਈ, ਮੈਂ ਧਿਆਨ ਰੱਖੂੰਗੀ, ਧਿਆਨ ਨਾਲ ਹੀ ਜਾਊਂਗੀ।
ਪੁੱਤ, ਜੇ ਕੋਈ ਰੋਕੇ ਰਾਹ 'ਚ ਰੁਕੀਂ ਨਾ, ਹੈਂ? ਜੇ ਕੋਈ ਤੈਨੂੰ ਗਾਲਾਂ ਕੱਢੇ, ਉਹਦਾ ਚੁੱਪ ਕਰਕੇ ਕੰਨਾਂ 'ਚ ਕੌੜਾ ਤੇਲ ਪਾ ਕੇ ਘਰੇ ਆ ਵੜੀਂ ਪੁੱਤ। ਕਿਤੇ ਅਗਲਾ ਪਿੱਛੋਂ ਗਾਲਾਂ ਕੱਢਣ ਲੱਗ ਜਾਂਦਾ, ਅਗਲਾ ਰੁਕ ਕੇ ਸਾਨੂੰ ਗਾਲਾਂ ਕੱਢੂ, ਇਹਨਾਂ ਨੂੰ ਫੜ ਕੇ ਧੌਣ ਮਰੋੜ ਦਿੰਦਾ ਅਗਲਾ।
ਨਾ ਨਾ ਬਾਈ, ਕੋਈ ਗੱਲ ਨਹੀਂ, ਧਿਆਨ 'ਚ ਰੱਖੂੰਗੀ।
ਹੈਂ?
ਹਾਂਜੀ।
ਹੋਰ ਪੁੱਤ, ਬਹੁਤ ਜ਼ਮਾਨਾ ਮਾੜਾ ਹੋ ਗਿਆ।
ਹਾਂਜੀ, ਹਾਂਜੀ ਬਾਈ।
ਉਹ ਮੇਰੀ ਭਾਈ ਭੁੱਕੀ ਪਈ ਤੀ।
ਹਾਂ, ਅੰਦਰੇ ਪਿਆ ਬਾਈ ਡੱਬਾ।
ਉਹਦਾ ਕਰ ਲਿਆ ਪਤਾ ਬੇਬਾ ਦਾ, ਜਿਉਂਦੀ ਹੈ ਕਿ ਮਰ ਗਈ ਉਹ?
ਹੁਣ ਤਾਂ ਫਰਕ ਹੈ ਬਾਈ, ਪਹਿਲਾਂ ਨਾਲੋਂ ਠੀਕ ਹੈ। ਕਰਿਆ ਤੀ ਫੋਨ ਮੈਂ।
ਦੀਦੀ, ਪੁੱਛ ਲਿਓ ਫੋਨ ਲਾ ਕੇ, ਮੁੜ ਕੇ ਐਂ ਕਹਿਣਗੇ ਫੋਨ ਲਾ ਕੇ ਪੁੱਛਿਆ ਵੀ ਨਹੀਂ ਮੈਨੂੰ।
ਨਾ ਨਾ, ਕੋਈ ਨਾ, ਮੈਂ ਦੁਬਾਰੇ ਫੇਰ ਪੁੱਛ ਲੂੰਗੀ।
ਆ ਇੱਥੇ ਰੱਖ ਡੱਬਾ।
ਹਾਂ ਬਾਈ, ਉਹ ਪਿਆ ਖੂੰਜੇ 'ਚ ਪਹਿਲੇ ਪਾਸੇ।
ਓਏ, ਉਹ ਤਾਂ ਚੱਕ ਲਿਆ ਸੀ ਮੈਂ ਤੜਕੇ ਤਾਂ ਖਾ ਗਿਆ ਸੀ ਉਨੀ ਕੁ ਦਾ ਮੈਂ।
ਅੱਛਾ, ਇੱਕ ਮਿੰਟ ਖੜ ਜਾ, ਫਿਰ ਮੈਂ ਦੂਜਾ ਲਿਆ ਕੇ ਦਿੰਦੀ।
ਚਲੋ ਤੂੰ ਮੇਰੇ ਨਾਲ ਖੇਤ ਚੱਲ, ਇੱਥੇ ਕੰਜਰ ਦਾ ਕਰੰਟ ਨੂੰ ਹੱਥ ਲਾਵੇਂਗਾ।
ਨਹੀਂ ਨਹੀਂ ਬਾਈ, ਇਹਨੂੰ ਰੈਸਟ ਕਰਨ ਦਿਓ। ਐਵੇਂ ਖੇਤ ਮੁੜ ਕੇ ਉੱਥੇ ਮੈਨੂੰ ਕੋਈ ਪਤਾ ਤਾਂ ਹੈ ਨਹੀਂ ਕਿਸੇ ਚੀਜ਼ ਦਾ।
ਲੈ ਬਾਈ।
ਓਏ ਕੁਛ ਨਹੀਂ ਹੁੰਦਾ ਭਾਈ, ਇੱਥੇ ਕਰੰਟ ਨੂੰ ਹੱਥ ਲਾਊਗਾ।
ਆ ਸੀ।
ਆ ਗਿਆ।
ਤੇਰੇ ਖਾਣ ਨਹੀਂ ਹੈਗੀ ਇਹ, ਤੇਰੇ ਖਾਣ ਵਾਲੀ ਨਹੀਂ ਹੈਗੀ ਇਹ।
ਆ ਜਾ।
ਸਤਿ ਸ਼੍ਰੀ ਅਕਾਲ।
ਨਾ ਹੁਣ ਕੰਪੈਨ ਤੇ ਤੂੰ ਐ ਪੱਗਾਂ ਬੰਨ੍ਹ ਬੰਨ੍ਹ ਜਾਵੇਂਗਾ?
ਓਏ, ਵਿਆਹ ਤੀਗਾ ਕੰਪੈਨ ਵਾਲੇ ਮੁੰਡੇ ਦਾ।
ਇਹਦਾ ਕਹਿੰਦੇ, ਓਏ ਮੇਰੇ ਸਾਲੇ ਤੁਸੀਂ ਝੂਠ ਬੋਲੀ ਜਾਂਦੇ ਹੋ। ਇਹ ਕਹਿੰਦੇ ਕੰਬਾਈਨ ਪੁੱਛਣ ਗਿਆ ਹੋਇਆ। ਤੂੰ ਕਹਿੰਦਾ ਕੰਬਾਈਨ ਮੁੰਡੇ ਦਾ ਵਿਆਹ ਸੀ।
ਬਾਈ,
ਤੇ ਦੱਸਿਆ ਨਹੀਂ ਹੈਗਾ।
ਤੁਹਾਡੇ ਸੁਰੇ ਨਹੀਂ ਮਿਲਦੇ।
ਉਹ ਬਾਈ, ਮੈਨੂੰ ਐਸ ਤੁਸੀਂ ਲੜੋਗੇ ਵੀ ਐਵੇਂ ਤੁਰਿਆ ਫਿਰਦਾ।
ਓਏ, ਅੱਜ ਉਹਨੇ ਬਸ ਦੇਖਾ ਦਿਖਾਈ ਹੋ ਗਈ ਛੇਤੀ ਛੇਤੀ। ਭੁੱਕੇ ਦਾ ਯਾਰ। ਆ ਕੀ ਕਰਦਾ ਹੁੰਦਾ ਹੈ?
ਸੋਹਣਾ ਲੱਗਦਾ ਓਏ, ਹੈ ਉਹ ਲੱਗਦਾ ਗਾਉਣ ਵਾਲਾ ਕਿਹੜਾ ਬਾਬਾ ਬਾਬਾ
ਆਹ ਦਲਜੀਤ ਦੋਸਾਂਝ ਵਰਗਾ ਲੱਗਦਾ,
ਹੈ ਨਾ?
ਬਾਬਾ
ਦਲਜੀਤ, ਦਲਜੀਤ ਕਹਦੇ ਆ, ਦਲਜੀਤ ਕਹਦੇ।
ਦਲਜੀਤ ਦੋਸਾਂਝ ਵਾਂਗੂ ਲੱਗਦਾ ਬਈ ਇਹ। ਹਾਂ ਹਾਂ ਹਾਂ,
ਕਦੇ ਕਹਿੰਦਾ ਮੇਰਾ ਸਾਹ।
ਕੀ ਕਰੀ ਜਾਣਾ?
ਓਏ ਯਾਰ ਜੰਤਰ ਕਿੱਥੋਂ ਫੜ ਲਿਆਂਦਾ ਓਏ?
ਫੜਾ ਇੱਧਰ, ਚੱਲ ਅੰਦਰ।
ਮੈਂ ਕਿੱਥੋਂ ਫੜ ਕੇ ਲਿਆਂਦਾ? ਕੀ ਕਰੀ ਜਾਂਦਾ ਇਹ? ਆਹ ਕੀ ਜਰਾ ਆ ਕੀ ਮਾਰ ਕੇ ਹੈ? ਆ ਲਾਲ ਪੀਲਾ ਜਿਹਾ ਕੀ ਕਰ ਰੱਖਿਆ ਓਏ?
ਇਹ ਤਾਂ ਸਤਰੰਗੀ ਮੁਰਗਾ ਬਣਿਆ ਫਿਰਦਾ ਜੱਸੇ। ਬਾਈ, ਆਹ ਲੈ ਚੱਲ ਡੱਬਾ। ਭੁੱਕੀ।
ਮਾੜਾ ਜਿਹਾ ਧਿਆਨ ਰੱਖਿਓ, ਮੈਂ ਡਿਊਟੀ ਜਾਨੀ ਆ।
ਹਲੇ ਗਈ ਨਹੀਂ ਹੈਗੀ ਤੂੰ?
ਆਹ ਦੇਖ ਲਓ, ਇਹਨੇ ਪੰਗਾ ਪਾ ਲਿਆ ਇੱਕ ਤਾਂ ਜੀ।
ਇਹਨੂੰ ਬੰਦ ਕਰ ਜਾਇਆ ਕਰ ਸਵੇਰੇ, ਇਹਨੂੰ ਹੱਥ ਨੇ ਖੋਲਿਆ ਕਰਾਂਗੇ, ਇਹਨੂੰ ਅੰਦਰ ਹੀ ਰੋਟੀ ਦੇ ਦਿਆ ਕਰਾਂਗੇ।
ਐਂ ਕਾਹਤੋਂ ਕਰਦੇ ਹੋ? ਫਿਰ ਵੀ ਮੇਰਾ ਭਰਾ ਜੀ।
ਚੱਲ ਕੋਈ ਗੱਲ ਨਹੀਂ,
ਹਾਂ, ਹਜੇ ਤਾਂ 2 ਮਹੀਨੇ ਤਾਂ ਰਹੂਗਾ ਇੱਥੇ ਫਿਰ ਵੀ।
ਕਦੋਂ ਜਾਊਗਾ ਇਹ? ਓਏ ਯਾਰ, ਇਹ ਕਿਹੜੀ ਰਿਸਰਚ ਕਰੂ? ਸਾਨੂੰ ਨੇ ਇਹਦੇ ਤੇ ਰਿਸਰਚ ਕਰਨੀ ਪੈ ਜੇ ਵੀ ਕਿਹੜਾ ਪ੍ਰਾਣੀ ਆ ਇਹ।
ਚੱਲ ਕੋਈ ਨਾ, ਹੌਲੀ ਹੌਲੀ। ਮੇਰੀ ਗੱਲ ਸੁਣੋ, ਬਾਹਰੋਂ ਆਇਆ, ਕਦੇ ਪੰਜਾਬ 'ਚ ਨਹੀਂ ਆਇਆ, ਪਹਿਲੀ ਵਾਰ ਆਇਆ, ਹੌਲੀ ਹੌਲੀ ਆਪਣੇ ਰੰਗ 'ਚ ਢਲੂਗਾ ਨਾ।
ਇਹਨੂੰ ਬਾਹਰ ਹੀ ਕੱਢ ਕੇ ਰੱਖਿਆ ਕਰ ਜੇ ਬਾਹਰੋਂ ਆਇਆ।
ਬਾਹਰ ਹੀ ਕੱਢ ਕੇ ਕੀ ਧੁੱਪੇ ਬੈਠਾ ਤੀ, ਨਾ ਤੈਨੂੰ ਪਤਾ ਲੱਗੇ ਨਾ ਮੈਨੂੰ ਇਹਦੀ ਸਮਝ ਆਵੇ। ਮੈਂ ਤਾਂ ਤੈਨੂੰ ਅੱਛਾ
ਪ੍ਰੋਗਰਾਮ ਬਹੁਤ ਵਧੀਆ ਸੀ ਉਹਨਾਂ ਦਾ, ਬਹੁਤ ਵਧੀਆ।
ਮੈਂ ਜਾਣੀ ਆ ਤੇ ਧਿਆਨ ਰੱਖਿਓ ਚੰਗਾ ਇਹਦਾ।
ਮੇਰੀ ਗੱਲ ਸੁਣ ਜੱਸੇ,
ਠੀਕ, ਮੈਂ ਛੱਡ ਗਿਆ ਇਹਨੂੰ।
ਨਹੀਂ ਬਸ ਮੈਂ ਆਪੇ ਵਗ ਜੂੰਗੀ।
ਵੇ ਮੁੰਡਿਆ, ਤੂੰ ਹੁਣ ਜਾਂਦਾ ਤਾਂ ਨੀ?
ਨਾ ਨਾ, ਮੈਂ ਤਾਂ ਉਰੀ ਆ।
ਮੈਂ ਤਾਂ ਐਂ ਕਹਿੰਦੀ ਮਹਾ ਜੇ ਬਈ ਤੂੰ ਜਾਏਗਾ ਕਪੈਨ ਕਪੂਨ ਵਾਲੇ ਲਵੇ, ਫਿਰ ਇਹਦੀ ਛੁੱਟੀ ਮਰਾ ਦਿੰਨੇ ਆਗੇ।
ਕਾਹਨੂੰ ਮਾਰਨੇ
ਦੀ ਮੈਂ ਪਹਿਲਾਂ ਹੀ ਮੈਂ ਹੁਣ ਗਈ ਹੋਈ ਸੀਗੀ ਪੇਕੇ, ਕਿੰਨੀਆਂ ਛੁੱਟੀਆਂ ਤਾਂ ਮੈਂ ਉਦੋਂ ਲੈ ਲਈ, ਹੁਣ ਉਹਨਾਂ ਨੇ ਛੁੱਟੀ ਦੇਣੀ ਨਹੀਂ ਮੈਨੂੰ।
ਪਤਾ ਕੀ, ਮੈਨੂੰ ਨਾ ਤਾਂ ਦੇਖ ਤੇਰੇ ਭਾਈ ਦੀ ਸਮਝ ਆਵੇ। ਹੁਣ ਜੇ ਮੈਂ ਉਹਨੂੰ ਮਾੜਾ ਮੋਟਾ ਉੱਚਾ ਨੀਵਾਂ ਬੋਲੂੰਗੀ ਫਿਰ ਇਹ ਗੁੱਸਾ ਕਰ ਜੂਗਾ,
ਭਾਬੀ, ਚਾਹ ਬਣਾਈ ਹੋਈ ਹੈ,
ਦੀ ਕੋਈ ਗੱਲ ਨਹੀਂ, ਜੱਸਾ ਹੈਗਾ, ਬਸ 2 ਵਜੇ ਨੂੰ ਮੈਂ ਆ ਜਾਊਂਗੀ।
ਤਾਂ ਕਰਕੇ ਕਹਿੰਦੀ ਤੀ ਮੈਂ।
ਚਾਹ ਬਣਾਈ ਹੋਈ ਹੈ।
ਹਾਂ, ਚਾਹ ਬਣਾਈ ਪਈ ਆ, ਮੈਂ ਪਾਉਣੀ ਆ ਜੀ।
ਧਿਆਨ ਰੱਖੀ ਭੋਲੇ, ਚੰਗਾ।
ਕਿਆ ਜਿੰਨਾ ਸਰਕਾਰ ਵੱਲੋਂ ਆ ਸਾਰਾ ਲਾਤਾ ਗਾ।
ਫੇਰ ਸਾਰਾ ਲਾਤਾ ਭਾਈ ਮੈਂ ਤਾਂ।
ਹੋਰ।
ਹੈ ਹੋ ਹੁਣ ਰਾਜਨਾਥ ਨੇ ਬੁਲਾਇਆ ਹੋਇਆ ਮੈਨੂੰ।
ਹੋਰ। ਅੱਛਾ।
ਹਾਂ, ਚਿੱਠੀ ਆਈ ਪਈ ਘਰੇ।
ਅੱਛਾ।
ਕਹਿੰਦਾ ਆ ਕੇ ਜਾਇਓ।
ਕਦੋਂ ਜਾਣਾ?
ਇਹਦਾ ਪਤਾ ਨਹੀਂ ਭਾਈ ਕਦੋਂ, ਜੱਸਾ ਦੱਸੂਗਾ ਕਦੋਂ ਜਾਣਾ ਇਹ। ਉਹ ਉਹਨੂੰ ਪੜ੍ਹਨੀ ਆਉਂਦੀ ਚਿੱਠੀ।
ਅੱਛਾ।
ਆ ਜਾ ਓਏ।
ਆ ਓਏ, ਆ ਕੇ ਦੇਖ ਲੈ ਵੱਡੀ ਉਮਰ ਵਾਲਾ।
ਦਿਖਾਉਣਾ ਤੈਨੂੰ ਜੀਰੀ, ਖੜ ਜਾ। ਆ ਦੇ।
ਆ ਜੱਸੇ ਨਾਲ ਕੌਣ ਜਾਨਵਰ ਜਾਂਦਾ?
ਉਰੇ ਆ।
ਇਹ ਭਾਈ ਰਿਸ਼ਤੇਦਾਰ ਆਇਆ ਹੋਇਆ ਇਹਦਾ ਬਾਹਰਲਾ।
ਆ ਦੇ, ਆ ਜੀਰੀ ਆ ਦੇਖ ਆਹ। ਨੂੰ ਇਹ ਹਲੇ ਦੇ ਪੱਕੀ ਨਹੀਂ ਹਰੀ ਆ ਇਹ। ਉਹ ਇੱਧਰ ਕੀ ਕਰਨ ਜਾਣਾ ਵਿੱਚ? ਉਰਾਂ ਆ ਜਾ।
ਇਹਨੇ ਪੰਜਾਬ ਬਾਰੇ ਜਾਣਕਾਰੀ ਲੈਣੀ ਹੈ। ਉਹ ਤੇਰਾ ਬੱਚੀ ਦੇ ਡਾਵਾਂ ਦੇਵਾਂ ਡਾਂਗ।
ਪੈਂਦਾ ਓਏ ਪੈਂਦਾ ਯਾਰ।
Swastikar.
ਉਹ ਚਾਦਰੇ 'ਚ ਤੇ ਕੀ ਨਾਗਮਣੀ ਪਈ ਆ?
ਇੱਧਰ ਕੀ ਹੈ? ਚਾਦਰੇ ਦੇ ਵਿੱਚ ਕੀ ਹੈ?
ਤੂੰ ਵਾਰੀ ਵਾਰੀ ਚਾਦਰਾ ਖੋਲ ਕੇ ਦੇਖਦਾ ਹੈ।
ਉਹ ਦਿਮਾਗ ਦਮੂਗ ਠੀਕ ਹੈ ਇਹਦਾ?
ਓਏ ਪੈਂਦਾ ਯਾਰ, ਪਤਾ ਨਹੀਂ ਕੀ ਬੱਬਲ ਕੰਮ ਜੀ ਚੱਬੀ ਜਾਂਦਾ ਯਾਰ ਇਹ ਸਾਰਾ ਦਿਨ। ਬਹਿ ਜਾ।
ਜੱਸੇ, ਕੌਣ ਹੈ ਇਹ?
ਓਏ।
Brown powder.
ਉਹ ਬਰਾਊਨ ਪਾਊਡਰ ਨਹੀਂ ਹੈਗਾ।
Yeah.
ਭੁੱਕੀ ਆ ਇਹ, ਭੁੱਕੀ।
Okay.
ਉਹ ਭੁੱਕੀ।
Okay.
ਓਏ ਯਾਰ, ਹੁਣ ਇਹਨੂੰ ਕਿਵੇਂ ਕਰਾਂ ਯਾਰ?
ਇਹਨੂੰ ਅੰਗਰੇਜ਼ੀ ਸਮਝਾ ਕੰਜਰ ਤੈਨੂੰ, ਕੀ ਆ ਇਹ?
ਇਹਨੂੰ ਤਾਂ ਇੱਕ ਤਾਂ ਪਹਿਲਾਂ ਪੰਜਾਬੀ ਸਿਖਾਉਣਾ, ਖੜ ਜਾ। ਆ ਕੀ ਆ? ਨੱਕ।
Chaka.
ਉਹ ਚੱਕਾ ਕਿਹੜਾ? ਨੱਕ।
Chaka.
ਚੱਲ ਠੀਕ ਹੈ, ਚੱਕ ਹੀ ਠੀਕ ਹੈ। ਦੰਦ।
Pada.
ਉਹ ਤੇਰੀ ਭੈਣ ਦੇ ਯਾਰ।
Pada.
ਦੰਦ।
Fad fad.
ਚੱਲ ਪੱਡ ਲਾ ਲੈ ਚੰਗਾ। ਕੰਨ।
Yeah.
ਉਹ ਤੇਰੀ ਭੈਣ, ਉਹ ਬਸ ਬਸ ਬਸ। ਈਅਰ, ਈਅਰ, ਈਅਰ ਕਹਿੰਦੇ, ਈਅਰ, ਈਅਰ, ਈਅਰ।
Ear.
ਹਾਂ ਵਾਹ, ਹਾਏ ਓਏ, ਈਅਰ, ਹਾਂ ਈਅਰ।
ਕੀ ਬੋਲੀ ਜਾਂਦਾ ਇਹ?
ਓਏ ਇਹਦਾ ਕੀ ਪਤਾ ਕੀ ਪਾਥੀ ਪੱਥ ਦੇ। ਓਏ ਇਹ ਭੁੱਕੀ ਐ, ਜਿਵੇਂ ਤੁਹਾਡੇ ਮਰਿਆਂ ਤੇ ਪੌਪੀ ਫਲਾਵਰ ਪਾਉਂਦੇ ਨੇ।
Poppy flower.
ਤੁਹਾਡੇ ਇਹ ਮਰਿਆਂ ਤੇ ਪਾਉਂਦੇ ਨੇ, ਸਾਡੇ ਇਹ ਮਰਿਆਂ 'ਚ ਜਾਨ ਪਾਉਂਦੀ ਐ। Means poppy flowers.
Poppy flowers.
Flowers ਕੱਟ ਦੇ।
Yeah.
Poppy powder.
Poppy powder.
ਹਾਂ, ਤੂੰ ਨਾ ਖਾਲੀ ਬੰਨ ਪਾ ਦੂ ਇਹ।
Yes.
ਹਾਂ, ਮੈਂ ਕਹਿੰਦਾ ਤੀ, ਮੈਂ ਕਿਹਾ ਜਦੋਂ ਅੱਜ ਮੈਂ ਉਹਨਾਂ ਦੇ ਉੱਥੇ ਗਿਆ।
My God.
ਇਹ ਐ ਕਾਹਤੋਂ ਬੋਲਦਾ ਇਹ? ਆਪਣੇ ਵਾਂਗੂ ਕਾਹਤੋਂ ਨਹੀਂ ਬੋਲਦਾ ਇਹ?
ਇਹ ਅੰਗਰੇਜ਼ ਦੀ ਸੱਟ ਸੁੱਟ ਆ ਇਹ, ਉਧਰ ਹੀ ਕੋਈ ਇਹ ਹੋਇਆ ਹੋਇਆ ਇਹ।
ਸੱਟ ਵੱਜੀ ਕਿਤੇ ਓਏ?
ਇਹ ਟਿੱਕੇ ਕਿਉਂ ਨਹੀਂ ਬਹਿੰਦਾ ਜੱਸੇ ਓਏ ਇਹ?
ਹੈ ਬਈ?
ਟਿੱਕੇ ਕਿਉਂ ਨਹੀਂ ਬਹਿੰਦਾ ਇਹ?
ਪਤਾ ਨਹੀਂ ਬਈ, ਇਹਦੇ ਪਤਾ ਨਹੀਂ ਕੋਈ ਅੰਦਰੋਂ ਹੀ ਇਹਦੇ ਨੁਕਸਾ ਵਿਚਾਰੇ ਦੇ ਕੋਈ।
ਇਹਦੇ ਢਿੱਡ ਢੁੱਡ ਤਾਂ ਨਹੀਂ ਕੁਛ ਰਹਿ ਗਿਆ?
ਹਾਂ,
ਓ ਬੱਚੀ ਦੇ ਡਾਂਗ ਸਪਰੇਅ ਕੀਤੀ ਆ, ਮੂੰਹ ਚ ਨਾ ਪਾ ਲਈ ਕਿਤੇ।
ਇਹ ਪਤਾ ਨਹੀਂ ਉਲਟੀ ਆਉਂਦੀ ਐ ਇਹਨੂੰ, ਕਰਦੇ ਫਿਰ। ਲੈ।
ਜੱਸੇ, ਗਲਤ ਤਾਂ ਨਹੀਂ ਹੈਗਾ ਇਹ?
ਓ ਯਾਰ ਤੂੰ ਛੱਡ, ਮੇਰੀ ਗੱਲ ਸੁਣ। ਮੈਂ ਉੱਥੇ ਗਿਆ ਤੀਗਾ ਪ੍ਰੋਗਰਾਮ ਜੇ ਤੇ ਓ।
ਕਿਤੇ ਭੈਣ ਦਾ ਖਸਮ ਕਸੂਤੇ ਦਾ ਮੈਂ ਹੱਥ ਨਾ ਪਾ ਲਈ ਇੱਧਰ ਇੱਕ ਵਾਰ ਇਹਦਾ।
ਹੈਂ?
ਓ ਵੀਰੇ, ਇੱਥੇ ਆ ਜਾ।
ਉਹ ਚਾਦਰੇ ਜੇ ਕਣੀ ਪੈਂਦਾ ਹੀ ਬਾਹਲਾ ਇਹ।
ਇੱਥੇ ਬਹਿ ਜਾ ਜਾ।
ਭੈਣ ਦਾ ਖਸਮ ਪੈਰਾਸ਼ੂਟ ਵਾਂਗੂ ਪੈਂਦਾ ਚਾਦਰੇ ਹੁੰਦਾ, ਭੱਜ ਭੱਜ, ਪਤਾ ਨੀ ਕੀ ਰੱਖਿਆ ਚਾਦਰੇ ਚ।
ਓਏ ਬਹਿ ਜਾ ਬਈ।
ਇੱਥੇ ਆ ਜਾ, ਇੱਥੇ ਬਹਿ ਜਾ।
ਹਾਂ, ਹੁਣ ਦੱਸ।
ਮੈਂ ਕਿਹਾ ਮੇਰੇ ਨਾਲ ਦੇ, ਮੈਂ ਕਿਹਾ ਗੱਡੀ ਤੇ ਗਏ ਤੀ ਸਾਰੇ। ਮੈਂ ਯਾਰ ਜਿਵੇਂ ਹੁਣ ਦੂਰ ਪਾਰ ਜਾਣਾ ਪੈਂਦਾ ਮੋਟਰਸਾਈਕਲ ਤੇ, ਟਾਈਮ ਟੂਮ ਲੱਗ ਜਾਂਦਾ, ਉਹ ਵੀ ਮੈਂ ਗਰਦ ਮਿੱਟੀ ਪੈਂਦੀ ਐ ਅੱਖਾਂ 'ਚ, ਗੱਡੀ ਲੈ ਲਈ ਆਪਾਂ।
ਭੈਣ ਦਾ ਖਸਮਾ, ਤੈਨੂੰ ਉਂਗਲਾਂ ਕੌਣ ਲਾਉਂਦਾ ਪਹਿਲਾਂ ਤਾਂ ਇਹ ਦੱਸ।
ਲੈ।
ਕੰਜਰ ਦੀ ਫਸਲ ਆਉਂਦੀ ਨਹੀਂ ਹੈਗੀ, ਪਹਿਲਾਂ ਕੰਜਰ ਦਾ ਕੋਈ ਨਾ ਕੋਈ ਕੀੜੇ ਵਾਲੇ ਏਜੰਟ ਤੇ ਚੜਾਈ ਰੱਖਦਾ ਮੈਨੂੰ।
ਮੇਰੀ ਗੱਲ ਸੁਣ ਬਾਈ ਹੁਣ।
ਕੀ ਪੁਣੇ ਚ ਲੈਣੀ ਤੈਨੇ ਗੱਡੀ?
ਹੁਣ ਇਹ ਮੌਕੇ ਦਾ ਪੰਚਾਇਤ ਮੈਂਬਰ ਹੈ।
ਹਾਂ, ਹੋਰ।
ਠੀਕ ਹੈ, ਹੁਣ ਕੱਲ ਕਲਾਈ ਨੂੰ ਜੇ ਤੂੰ ਥਾਣੇ ਕਚਹਿਰੀਆਂ 'ਚ ਜਾਣਾ ਹੋਵੇ, ਫੈਸਲਾ ਫੂਸਲਾ ਕਰਨ, ਆਪਾਂ ਮੋਟਰਸਾਈਕਲ ਤੇ ਜਾਂਦੇ ਚੰਗੇ ਲੱਗਾਂਗੇ?
ਓਏ ਮੈਂ ਤਾਂ ਟਰਾਲੀ ਦੇ ਡਾਲੇ ਤੇ ਬਹਿ ਕੇ ਵਗ ਜੂ ਵੀਰ, ਮੈਂ ਨਹੀਂ ਲਾ ਸਕਦਾ ਇੰਨੇ ਪੈਸੇ।
ਉਹ ਤਾਇਆ, ਵਧੀਆ ਨਹੀਂ ਲੱਗਦਾ।
ਗਾਹਾਂ ਜਿੰਨਾ ਦੀ ਜਿਨ੍ਹਾਂ ਨਾਲ ਪੰਚਾਇਤ ਨਿਬੇੜਨਾ ਹੋਵੇ, ਉਹ ਬਾਈ ਕਾਰਾਂ ਗੱਡੀਆਂ 'ਚ ਆਉਣਾ ਹੈ। ਮੌਕੇ ਦਾ ਪੰਚਾਇਤ ਮੈਂਬਰ ਹੈ, ਗੱਡੀ ਲਵਾਂਗੇ, ਪਿੱਛੇ ਲਿਖਾਵਾਂਗੇ ਆਪਾਂ ਪੰਚਾਇਤ ਮੈਂਬਰ, ਚਾਦਰੇ ਵਾਲੀ ਤੇਰੀ ਫੋਟੋ ਛਪਾਵਾਂਗੇ।
ਓਏ ਭੈਣ ਦਾ ਜੁੱਤੀ ਤੋੜੂ ਓ ਮੇਰੀ ਇਹ।
ਓਏ ਓਏ, ਹੈਲੋ।
ਓਏ, ਇਹ ਕੀ ਦੇ ਮੱਖ ਲੜਦਾ ਕੰਜਰ ਦੇ?
ਭੈਣ ਦਾ ਯਾਰ, ਇਹ ਕਿਹੜੀ ਪ੍ਰਜਾਤੀ ਕਿਹੜੀ ਆ ਇਹ?
ਕਰੀਏ ਹੋਰ ਕੁਛ ਜਾਂਦਾ ਤਾਂ।
ਹਾਂ, ਫੇਰ?
ਤੇ ਮੈਂ ਕਿਹਾ ਆਪਾਂ ਫਿਰ ਗੱਡੀ ਟੌਰ ਆਪਣੀ ਬਣੂਗੀ, ਹੋਰ ਕੋਈ ਚੱਕਰ ਨਹੀਂ। ਮੈਂ ਇੱਕ ਬੈਂਕ ਵਾਲੇ ਨੂੰ ਪੁੱਛਿਆ, ਆਪਾਂ ਐ ਨਹੀਂ ਕਹਿੰਦੇ, ਮੇਰੀ ਗੱਲ ਸੁਣ, ਆਪਾਂ ਐ ਨਹੀਂ ਵੀ ਜਿੰਨਾ ਮਾੜਾ ਮੋਟਾ ਫਸਲਵਾੜੀ ਚ ਪੈਸਾ ਉਹ ਸਾਰੀ ਧੱਕ ਦਾਂਗੇ।
ਬਾਈ, ਮੇਰੀ ਗੱਲ ਸੁਣ ਲੈ।
ਪਹਿਲਾਂ ਮੇਰੀ ਗੱਲ ਸੁਣ, ਸਾਰੀ ਨਹੀਂ ਆਪਾਂ ਪੈਸੇ ਧੱਕਦੇ, ਆਪਾਂ ਨੂੰ ਲੋਨ ਮਿਲੂਗਾ ਬੈਂਕ ਚੋਂ, ਗਊਸ਼ਾਲਾ ਰੋਡ ਤੇ ਆ ਸੰਗਰੂਰ, AU small bank, ਉਹ ਦਿੰਦੀ ਆ ਲੋਨ।
ਹੈਂ?
AU small bank, ਉਹ ਲੋਨ ਦਿੰਦੀ ਆ।
ਓਏ ਰਹਿਣ ਦੇ, ਓਏ ਰਹਿਣ ਦੇ। ਆ ਭੋਲੇ ਨੂੰ ਪੁੱਛ ਕੇ ਦੇਖ ਲੈ ਪਹਿਲਾਂ। ਆ ਮੈਨੂੰ ਲੱਗਦਾ ਇਹੀ ਬੈਂਕ ਜਿਹਦੇ ਤੋਂ 9 ਵਜੇ ਲੈਂਦਾ ਸੀ।
ਕਿਹੜੇ ਭੋਲੇ ਨੂੰ?
ਆ ਕਿਹੜਾ ਅਟੋਲਾ ਵਾਲਾ ਭੋਲਾ।
ਦਰਜੀ?
ਆਹੋ, ਜਿਹਦਾ ਮੈਂ ਕੁੜਤਾ ਚਾਦਰਾ ਸਵਾਉਣਾ ਹੁੰਦਾ।
ਹਾਂ।
ਮੇਰੇ ਸਾਲੇ ਦੇ ਕਹਿੰਦੇ ਲੋਨ ਕਰਕੇ ਕਹਿੰਦੇ ਵੀ ਕਹਿੰਦੇ 2 ਸਾਲ ਚ ਉਤਰ ਜੂਗਾ। ਉਹਨੇ ਵਿਚਾਰੇ ਨੇ ਕਹਿੰਦੇ ਗਰੀਬ ਬੰਦੇ ਨੇ 2 ਲੱਖ ਦਾ ਲੋਨ ਲੈ ਲਿਆ।
ਅੱਛਾ।
ਭੈਣ ਦਾ ਖਸਮ, 4 ਸਾਲ ਹੋ ਗਏ ਲੋਨ ਭਰਦੇ ਨੂੰ, ਹਜੇ ਕਹਿੰਦੇ 15,000 ਤੁਹਾਡਾ ਪੂਰਾ ਹੋਇਆ, ਬਾਕੀ ਸਾਰਾ ਸਿਰ ਤੇ ਖੜਿਆ ਮੂਲ।
ਕਿੰਨੇ ਸਾਲ ਤੱਕ?
ਭੈਣ ਦਾ ਖਸਮਾ, ਉਹੀ ਨਾ।
ਓਏ ਭੈਣ ਦਾ ਯਾਰ, ਸੱਪ ਲੜ ਜੂ ਤੈਨੂੰ, ਬਟਰੁੱਖਾਂ ਵਾਲੇ ਜਾਣਾ ਪੈ ਜੂਗਾ।
ਗਲ ਪਊਗਾ ਜੱਸੇ ਤੇਰੇ।
ਹੈਂ? ਓਏ ਉਰੇ ਆ ਓਏ।
ਉਰੇ ਆ।
ਕੀ ਬਣ ਗਿਆ ਓਏ?
ਕੰਡ ਲੜਨ ਲੱਗੀ, ਵੜ ਕੀ ਗਿਆ ਇਹਦੇ, ਤੀਰੀ ਤਾਂ ਨਿਕਲਿਆ।
ਓਏ ਬਹਿ ਜਾ ਬਾਈ, ਬਹਿ ਜਾ ਤੂੰ। ਭੈਣ, ਇੱਧਰ ਕੀ ਆ ਅੰਦਰ?
ਲੈ ਆ ਦੇਖ ਲੈ।
ਓ ਤੂੰ ਰਹਿਣ ਦੇ, ਇਹੋ ਜਿਹੀਆਂ ਲੰਡਰ ਜਿਹੀਆਂ ਬੈਂਕਾਂ ਤੂੰ ਰਹਿਣ ਦੇ। ਇਹ ਮੇਰੇ ਸਾਲੇ ਦੇ ਪ੍ਰਾਈਵੇਟ ਜਿਹੜੇ ਕਹਿੰਦੇ ਕੁਛ ਹੁੰਦੇ ਨੇ, ਕਰਦੇ ਕੁਛ ਹੁੰਦੇ ਨੇ।
ਓਏ ਯਾਰ, ਕੁਛ ਨਹੀਂ ਹੁੰਦਾ ਯਾਰ।
ਤੂੰ ਹਾਲੇ ਤੂੰ ਮੇਰੀ ਗੱਲ ਸੁਣ, ਤੂੰ ਆ ਤੂੰ 10 ਦਿਨ ਦੇਖ ਲੈ। ਅਸੀਂ ਸਾਰੇ ਬਾਈ ਨਗਰ ਨੇ ਫੈਸਲਾ ਕੀਤਾ। ਹੁਣ ਕੱਲ ਸਾਡੇ ਕੋਲ ਗੱਲ ਆਈ ਸੀ ਭੋਲੇ ਦੀ, ਕਹਿੰਦਾ ਮੇਰੇ ਨਾਲ ਧੱਕਾ ਹੋ ਗਿਆ। ਮੈਂ ਕਿਹਾ ਧੱਕਾ ਨਹੀਂ ਹੋਣ ਦਿੰਦੇ। ਸਾਰੇ ਪਿੰਡ ਦੀਆਂ ਪੰਚਾਇਤਾਂ ਚੱਲ ਕੇ ਦਰੀ ਵਿਛਾਵਾਂਗੇ ਬੈਂਕ ਮੂਹਰੇ। ਹੈਂ?
ਉਹ ਵਿਆਜ ਵੀ ਘੱਟ 18।
ਆਹਾ, ਬਹੁਤ ਘੱਟ ਹੈ।
ਤਾਏ, ਦੀਵਾਲੀ ਤੇ ਸਕੀਮ ਚੱਲ ਰਹੀ ਹੈਗੀ।
18-18% ਵਿਆਜ ਆ।
ਉਹ ਘਟਿਆ ਹੋਇਆ, GST ਘਟਾਤਾ ਹੁਣ।
ਛਣਾ ਘਟਿਆ, ਇਹਨਾਂ ਦਾ GST ਨਹੀਂ ਘਟਦਾ।
ਚੱਲ ਯਾਰ, ਤੁਸੀਂ ਤਾਂ ਫਿਰ ਆਪਦਾ ਭੈਣ ਦੀ ਤੁਸੀਂ ਮੰਨਦਾ ਤਾਂ।
ਤੂੰ ਬਾਈ ਲੈਣੀ ਆੜਤੀ ਊੜਤੀ ਤੋਂ ਲੈ ਲੈ ਕੋਈ, ਜੇ ਲੱਖ 2 ਲੱਖ ਚੱਕਣਾ ਹੈ, ਬੈਂਕ ਬੁੰਕ ਮੂਹਰੇ ਤਾਂ ਬੰਨੇ ਹੱਥ।
ਇਹ ਕਹਿੰਦੇ ਕੁਛ ਹੁੰਦੇ ਨੇ, ਕਰਦੇ ਕੁਛ ਹੁੰਦੇ ਨੇ। ਇਹਦਾ ਕਲੱਚ ਕਰ ਤੋਂ ਬਾਅਦ ਪਤਾ ਲੱਗਦਾ ਵੀ ਕਰਤਾ।
ਓ ਯਾਰ, ਲੋਨ ਲੈ ਕੇ ਹੀ ਲੈਂਦੇ ਨੇ ਸਾਰੇ ਇਹਨਾਂ
ਤੂੰ ਐਂ ਕਰ, ਮੇਰੀ ਗੱਲ ਸੁਣ, ਭੋਲੇ ਨੂੰ ਪੁੱਛ ਕੇ ਆਈਂ ਤੂੰ, ਨਾਲੇ ਕੱਪੜੇ ਚੱਕ ਲਈਂ ਮੇਰੇ, ਨਾਲੇ ਪੁੱਛ ਆਈਂ ਭੋਲੇ
ਭੋਲਾ ਕਿਹੜਾ ਯਾਰ ਸੁਣਦਾ, ਉਹ ਤਾਂ ਆਪ ਸਾਰਾ ਦਿਨ ਬੀਪੀ ਭੈਣ ਦਾ 200 ਤੋਂ ਪਲੱਸ ਰੱਖਦਾ ਹੈਗਾ।
ਕੀ ਪਤਾ ਉਸੇ ਭਰੀ ਹੋਵੇ।
ਓ ਥੱਲੇ ਆ ਓਏ। ਇੱਥੇ ਆ।
ਕਈ ਵਾਰ ਐਂ ਵੀ ਹੁੰਦਾ।
ਥੱਲੇ ਆ।
ਉਹ ਤੇਰੀ ਭੈਣ ਦੇ ਤੇਰੀ ਦੇ ਓਏ। ਇਹਨਾਂ ਭੈਣ ਦੇ ਯਾਰ ਦਾ ਕੀ ਕਰੀਏ ਯਾਰ?
ਮੈਨੂੰ ਤਾਂ ਆਪਦੇ ਚਾਅ ਨਾਲ ਡਰ ਆ।
ਤੈਂ ਕਿਹੜੀ ਰਿਸਰਚ ਕਰਨੀ ਆ ਤੈਂ ਉਰੇ ਮੁੰਡੇ ਨਾ ਵਿਗਾੜ ਦੇ ਯਾਰ ਆਪਣੇ ਪਿੰਡ ਦੇ ਇਹ।
ਆ ਕੀ ਪਾਈ ਫਿਰਦੇ ਗਲ 'ਚ?
ਲੈ, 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 ਲੈ।
ਓਏ, ਆ ਗਲ 'ਚ ਕੀ ਪਾਈ ਫਿਰਦਾ?
Hare Ram, Hare Krishna, Hare Ram, Hare Krishna. Hare Ram.
ਉਹ ਇਹਦਾ ਦਿਮਾਗ ਹੱਲਿਆ ਹੋਇਆ, ਮੈਨੂੰ ਤਾਂ ਐਂ ਲੱਗਦਾ ਜੱਸੇ।
ਧੌਣ ਤੜਾਊ ਇਹ, ਦੱਸਤਾ ਤੈਨੂੰ ਮੈਂ।
ਮੈਂ ਇਹਨੂੰ ਕੀ ਕਹਾਂ ਯਾਰ ਫਿਰ ਹੁਣ?
ਓ ਤੇਰੀ ਮਾਂ ਦੀ, ਤੇਰੀ ਦੀ।
ਇਹਨੂੰ ਖੋਲ ਕੇ ਦੇ ਦੇ ਚਾਦਰ। ਕੱਢ ਲੈਣ ਦੇ ਨੇ, ਕੀ ਕੱਢਣਾ ਚਾਦਰੇ ਚ।
ਉਹ ਕੀ ਲੱਛਣ ਜੇ ਕਰੀ ਜਾਂਦਾ।
ਇਹਨੂੰ ਲੈ ਜਾਂ ਮੈਂ?
ਓ ਇਹਨੂੰ ਲੈ ਜਾ ਤੂੰ, ਮੈਂ ਲਿਆਉਣਾ ਤੋਰ ਕੇ ਮਾੜਾ ਮੋਟਾ ਥੱਕ ਕੇ ਸੌਂਊਗਾ ਉਹ।
ਮੈਂ ਚੱਲਦਾ ਯਾਰ।
ਹੈਂ? ਤੜਕੇ ਇਹਨੂੰ ਕੰਜਰ ਦੇ ਕਾਫੀਆਂ ਪਿਆ ਦੇਣੇ ਉਹ, ਇਹਨੂੰ ਨੀਂਦ ਕਿੱਥੋਂ ਆਊਗੀ? ਉਰੇ ਆ ਓਏ।
ਜਾ ਵਗ ਜਾ ਓਏ।
ਹਾਂ ਜਮੂਰੇ।
ਵੱਡੇ ਜੀਜੇ ਕੋਲ ਵਗ ਜਾ।
ਹਾਂ ਜਮੂਰੇ, ਉਰੇ ਆ।
ਐਂ ਦੇ ਯਾਰ ਦੀ ਮੋਟਰ ਜਿਹੀ ਮੱਚੀ ਹੁੰਦੀ ਐ, ਇਹਦੀ ਕਦੀ ਫ੍ਰੀ ਹੋਈ ਹੁੰਦੀ ਐ।
ਉਰੇ ਆ। ਮੇਰਾ ਪੁੱਤ ਬਣ ਕੇ, ਐ ਨਹੀਂ ਕਰਦੇ ਹੁੰਦੇ ਜਿਵੇਂ ਤੂੰ ਬੌਲੀਆਂ ਮਾਰਦਾ ਹੈ। ਹੈਂ? ਇਹ ਦੇਸ ਪੰਜਾਬ ਦੇਸ ਹੈ। ਹੈਂ?
ਯੈਸ।
ਹਾਂ।
ਪੰਜਾਬ।
ਸਿਆਣਾ, ਸਿਆਣਾ ਬਣ ਕੇ, ਹੈਂ?
ਸਾਲਾ। ਸਾਲਾ ਬਣ ਕੇ।
ਓਏ ਸਾਲਾ ਬਣ ਕੇ ਨਹੀਂ। ਸਿਆਣਾ।
ਸਾਲਾ।
ਤੈਨੂੰ ਭੈਣ ਦਾ ਖਸਮਾ ਇਹ ਕੁਛ ਸਿਖਾਉਂਦਾ ਕੌਣ ਹੈ?
ਮੇਰੀ ਭੈਣ ਵਾ ਸਤਿ ਸ੍ਰੀ ਅਕਾਲ।
ਓ ਤੇਰੀ ਮਾਂ ਦੀ।
ਮੇਰੀ ਭੈਣ ਤੂੰ ਸਤਿ ਸ੍ਰੀ ਅਕਾਲ ਸਿਖਾਉਂਦਾ।
ਆਜਾ, ਤੈਨੂੰ ਜੀਰੀ ਖਾ ਕੇ ਲਿਆਵਾਂ।
ਹਾਏ। Oh my God. What? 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 Big, big fuck. Ooh, you will be.